ਮਤਲਬ ਫਿਰ ਵੀ ਤੁਸੀਂ ਕਾਮਰੇਡ ਕਿਉਂ ਆ? ਸਿੱਖ ਹੋ ਕੇ ਕਾਮਰੇਡ ਕਿਉਂ? ਕਾਮਰੇਡ ਤਾਂ ਸਿੱਖਾਂ ਦੇ ਖਿਲਾਫ ਨੇ।
ਇਹ ਵਿੱਚ ਕੋਈ ਆਪਣੇ ਬੰਦੇ ਪਾ ਕੇ ਇਹ ਮਤਲਬ ਕਿ ਕਾਮਰੇਡਾਂ ਨੂੰ ਮਾੜਾ ਕਹਾਉਂਦੇ ਨੇ, ਕਿਉਂਕਿ ਕਾਮਰੇਡ ਇੱਕ ਐਸੀ ਸ਼ਖਸੀਅਤ, ਕਾਮਰੇਡ ਅਸੀਂ ਫਿਰ ਮਤਲਬ ਕਿ ਕਾਮਰੇਡ ਅਖਵਾ ਕੇ ਅਸੀਂ ਮਤਲਬ ਕਿ ਆਪਦੇ ਆਪ ਨੂੰ ਮਤਲਬ ਕਿ ਵਧੀਆ ਸਮਝਦੇ ਹਾਂ ਕਿ ਅਸੀਂ ਕਾਮਰੇਡ ਹਾਂ। ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉੱਥੇ ਵੀ ਅਸੀਂ ਯੋਗਦਾਨ ਪਾਉਂਦੇ ਹਾਂ। ਸੋ ਅਸੀਂ ਕਹਿੰਦੇ ਵੀ ਜਿਹੜੇ ਬੰਦੀ ਸਿੰਘ ਨੇ ਮਜ਼ਲੂਮਾਂ ਦੇ ਹੱਕ ਦੇ ਵਿੱਚ ਲਾਈਨ ਆਪਣਾ ਕੱਢ ਕੇ ਲੜਾਈ ਲੜਦੀ ਹੈ, ਇਹ ਇੱਕੋ ਇੱਕ ਪਾਰਟੀ ਹੈ। ਸੋ ਸਾਡੀ ਜ਼ਮੀਰ ਇਸ ਵਾਸਤੇ ਜਾਗਦੀ ਹੈ ਕਿ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਮਹਾਪਾਪ ਹੈ। ਉਹ ਮਤਲਬ ਕਿ ਪ੍ਰਵਾਸੀ ਨੇ, ਨਾ ਕਿ ਇਹ ਪ੍ਰਵਾਸੀ ਨੇ। ਇਹ ਤਾਂ ਆਪਣੇ ਦੇਸ਼ ਦੇ ਵਿੱਚ ਰਹਿ ਰਹੇ ਨੇ, ਇਹ ਕਿਹੜੇ ਹਿਸਾਬ ਨਾਲ ਪ੍ਰਵਾਸੀ ਹੋ ਗਏ?
ਪੰਜਾਬ ਦੇ ਵਿੱਚ ਇੱਕ ਵਰਤਾਂਤ ਬਣਿਆ ਹੋਇਆ, ਕਾਮਰੇਡ ਵਰਸਸ ਸਿੱਖ, ਸਿੱਖ ਵਰਸਸ ਕਾਮਰੇਡ। ਤੁਸੀਂ ਹਮੇਸ਼ਾ ਇਹ ਗੱਲ ਕਹਿੰਦੇ ਸੁਣਿਆ ਹੋਣਾ ਕਿ ਵੱਖ-ਵੱਖ ਬੰਦਿਆਂ ਤੋਂ, ਵੱਖ-ਵੱਖ ਆਗੂਆਂ ਤੋਂ ਕਿ ਕਾਮਰੇਡ ਹਮੇਸ਼ਾ ਸਿੱਖਾਂ ਦੇ ਖਿਲਾਫ ਖੜ੍ਹੇ ਨੇ, ਕਾਮਰੇਡ ਸਿੱਖਾਂ ਦੇ ਖਿਲਾਫ ਹੁੰਦੇ ਆ ਜਾਂ ਸਿੱਖ ਕਾਮਰੇਡਾਂ ਦੇ ਖਿਲਾਫ ਹੁੰਦੇ ਨੇ। ਪਰ ਅਸੀਂ ਜਦੋਂ ਇਹਨਾਂ ਸਾਡੇ ਨਾਲ ਜੋ ਵਿਅਕਤੀ ਮੌਜੂਦ ਨੇ ਇਹਨਾਂ ਨੂੰ ਵੇਖਦੇ ਹਾਂ ਤਾਂ ਸਾਨੂੰ ਕੁਝ ਵਰਤਾਂਤ ਅਲੱਗ ਹੀ ਨਜ਼ਰ ਆਉਂਦਾ ਆ। ਸਾਡੇ ਨਾਲ ਮੌਜੂਦ ਨੇ ਭਾਈ ਤਰਸੇਮ ਸਿੰਘ ਜੀ ਖਾਲਸਾ, ਭਾਈ ਦਰਸ਼ਨ ਸਿੰਘ ਜੀ ਖਾਲਸਾ। ਇਹ ਸਿੱਖ ਹੋਣ ਦੇ ਨਾਲ ਨਾਲ ਮਤਲਬ ਕਾਮਰੇਡ ਵੀ ਨੇ। ਕਾਮਰੇਡ ਵੀ ਐਸੇ ਕਾਮਰੇਡ ਕਿ ਸਿਰਫ ਕੋਈ ਪਿੰਡ ਲੈਵਲ ਦੇ ਕਾਮਰੇਡ ਨਹੀਂ, ਇੱਕ ਕਾਮਰੇਡ ਆਗੂ ਜੋ ਧਰਨੇ ਮੁਜ਼ਾਹਰੇ ਕਰਦੇ ਨੇ, ਲੋਕਾਂ 'ਚ ਜਾ ਕੇ ਰੈਲੀਆਂ ਪ੍ਰਚਾਰ ਕਰਦੇ ਨੇ ਅਤੇ ਮਤਲਬ ਕਿਤੇ ਨਾ ਕਿਤੇ ਸਰਕਾਰ ਨਾਲ ਇੱਕ ਲੜਾਈ ਵੀ ਲੜਦੇ ਨੇ। ਸੋ ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਸਾਡੀ ਇਸ ਵੀਡੀਓ ਦੇ ਵਿੱਚ, ਭਾਈ ਤਰਸੇਮ ਸਿੰਘ ਜੀ ਅਤੇ ਭਾਈ ਦਰਸ਼ਨ ਸਿੰਘ ਜੀ। ਸੋ ਭਾਈ ਸਾਹਿਬ, ਮੈਂ ਚਾਹੂੰਗਾ ਤੁਸੀਂ ਆਪਣੀ ਜੋ ਥੋੜ੍ਹੀ ਜਿਹੀ ਬੇਸਿਕ ਇੰਟਰੋਡਕਸ਼ਨ ਹੈ ਆਪਣੇ ਬਾਰੇ, ਉਹ ਖੁਦ ਤੋਂ ਖੁਦ ਦਿਓ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਮਰੇਡ ਤਰਸੇਮ ਸਿੰਘ ਬਹਾਦਰਪੁਰ, ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ, ਤਹਿਸੀਲ ਬੁਢਲਾਡਾ ਦਾ ਆਗੂ ਹਾਂ, ਮੈਂ ਪ੍ਰਧਾਨ ਹਾਂ।
ਅਤੇ ਭਾਈ ਸਾਹਿਬ ਦਰਸ਼ਨ ਸਿੰਘ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਦਰਸ਼ਨ ਸਿੰਘ ਜੀ ਕੋਟਫੱਤਾ, ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਦੇ ਨਾਲ ਜੁੜੇ ਹੋਏ ਹਾਂ ਅਸੀਂ। ਇਹ ਜਥੇਬੰਦੀਆਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੀ।
ਭਾਈ ਸਾਹਿਬ, ਅਕਸਰ ਮਤਲਬ ਇੱਕ ਪੰਜਾਬ ਦੇ ਵਿੱਚ ਸੋਚ ਹੈ ਕਿ ਕਾਮਰੇਡ ਆ ਜਿਹੜੇ ਹਮੇਸ਼ਾ ਸਿੱਖਾਂ ਦੇ ਉਲਟ ਖੜ੍ਹੇ ਆ ਜਾਂ ਸਿੱਖਾਂ ਦੇ ਖਿਲਾਫ ਹੈ। ਤੁਸੀਂ ਸਿੱਖ ਹੋ, ਇੱਥੋਂ ਵੀ ਪਤਾ ਤਾਂ ਮੈਨੂੰ ਪਤਾ ਚੱਲਿਆ ਕਿ ਤੁਸੀਂ ਗ੍ਰੰਥੀ ਸਿੰਘ ਵੀ ਹੋ।
ਹਾਂਜੀ ਹਾਂਜੀ।
ਅਤੇ ਮਤਲਬ ਫਿਰ ਵੀ ਤੁਸੀਂ ਕਾਮਰੇਡ ਕਿਉਂ ਆ? ਸਿੱਖ ਹੋ ਕੇ ਕਾਮਰੇਡ ਕਿਉਂ? ਕਾਮਰੇਡ ਤਾਂ ਸਿੱਖਾਂ ਦੇ ਖਿਲਾਫ ਨੇ।
ਜਿਹੜੇ ਕਾਮਰੇਡ ਨੇ ਇਹ ਕੋਈ ਸਿੱਖਾਂ ਦੇ ਖਿਲਾਫ ਨਹੀਂ ਹੈਗੇ। ਮੈਂ ਵੀ ਹੁਣ ਜਥੇਬੰਦੀ ਦੇ ਵਿੱਚ, ਪਾਰਟੀ ਦੇ ਵਿੱਚ ਕੰਮ ਕਰਦਾ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵੈਸੇ?
ਮੈਨੂੰ ਘੱਟੋ ਘੱਟ 25-26 ਸਾਲ ਹੋ ਗਏ ਇਸ ਪਾਰਟੀ ਦੇ ਨਾਲ ਜੁੜੇ ਹੋਇਆਂ ਨੂੰ, CPML liberation ਦੇ ਵਿੱਚ।
ਮੈਂ ਕੰਮ ਕਰਦਾ, ਕਿਉਂਕਿ ਇਹ ਇੱਕ ਐਸੀ ਪਾਰਟੀ ਹੈ ਜਿਹੜੀ ਕਿ ਸਿਰਫ ਅਤੇ ਸਿਰਫ ਮਜ਼ਦੂਰਾਂ ਦੀ ਗੱਲ ਕਰਦੀ ਹੈ। ਜਦੋਂ ਕੋਈ ਮਜ਼ਦੂਰਾਂ ਦੇ ਨਾਲ ਧੱਕਾ ਹੁੰਦਾ, ਅੱਤਿਆਚਾਰ ਹੁੰਦਾ, ਧੱਕਾ ਹੁੰਦਾ, ਤਾਂ ਇਹੀ ਇੱਕੋ ਇੱਕ ਪਾਰਟੀ ਹੈ CPML liberation ਕਾਮਰੇਡ, ਜਿਨ੍ਹਾਂ ਨੂੰ ਇਹ ਲੋਕ ਮਾੜਾ ਕਹਿੰਦੇ ਨੇ ਕਾਮਰੇਡਾਂ ਨੂੰ, ਉਹ ਇਹਨਾਂ ਗਰੀਬ ਮਜ਼ਲੂਮਾਂ ਦੇ ਹੱਕ ਦੇ ਵਿੱਚ ਲਾਈਨ ਆਪਣਾ ਕੱਢ ਕੇ ਲੜਾਈ ਲੜਦੀ ਹੈ। ਇਹ ਇੱਕੋ ਇੱਕ ਪਾਰਟੀ ਹੈ। ਸੋ ਤੁਸੀਂ ਲਾ ਲਓ, ਹੁਣ ਮੈਂ ਕਾਮਰੇਡ ਵੀ ਹਾਂ, ਮੈਂ ਸਿੱਖ ਵੀ ਹਾਂ, ਮੇਰੇ ਗਾਤਰਾ ਪਾਇਆ ਹੋਇਆ, ਮੈਂ ਇੱਕ ਗ੍ਰੰਥੀ ਵੀ ਹਾਂ, ਮੈਂ ਬਾਣੀ ਪੜ੍ਹਦਾ। ਜਿਹੜੀ ਸਾਡੀ ਪਾਰਟੀ ਹੈ CPML liberation ਆ, ਸਾਡੇ ਜਿਹੜੇ ਆਗੂ ਨੇ, ਸਾਡੇ ਜਿਹੜੇ ਵੱਡੇ ਨੁਮਾਇੰਦੇ ਨੇ, ਉਹ DC ਦੇ ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਚੁੱਕੇ ਨੇ ਕਿ ਤੁਸੀਂ ਲਾ ਲਓ ਵੀ ਜਿਹੜੇ ਹੁਣ 30-30 32-32 ਸਾਲਾਂ ਤੋਂ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਜੇਲ੍ਹਾਂ ਦੇ ਵਿੱਚ ਨੇ, ਜਿਵੇਂ ਕਿ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਥਾਪੇ ਹੋਏ ਨੇ, ਜਾਂ ਹੋਰ ਵੀ ਅਨੇਕਾਂ ਜਿਹੜੇ ਸਿੱਖ ਨੇ, ਬੰਦੀ ਸਿੰਘ ਨੇ, ਉਹ ਮਤਲਬ ਕਿ ਜੇਲ੍ਹਾਂ ਦੇ ਵਿੱਚ ਨੇ। ਅਸੀਂ ਕਹਿੰਦੇ ਹਾਂ, ਅਸੀਂ ਮੋਰਚਿਆਂ ਦੇ ਵਿੱਚ ਵੀ ਜਾਂਦੇ ਹਾਂ, ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉੱਥੇ ਵੀ ਅਸੀਂ ਯੋਗਦਾਨ ਪਾਉਂਦੇ ਹਾਂ। ਸੋ ਅਸੀਂ ਕਹਿੰਦੇ ਹਾਂ ਵੀ ਜਿਹੜੇ ਬੰਦੀ ਸਿੰਘ ਨੇ ਵੀ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਪਰ ਮਾੜੀਆਂ ਸਰਕਾਰਾਂ ਨੇ ਨਹੀਂ ਰਿਹਾ ਕਰ ਰਹੀਆਂ। ਪਰ ਜਿਹੜੇ ਕੌਮੀ ਇਨਸਾਫ ਮੋਰਚਾ ਜਿਵੇਂ ਲੱਗਿਆ ਹੋਇਆ, ਉਹਦੇ ਵਿੱਚ ਵੀ ਅਸੀਂ ਮਤਲਬ ਕਿ ਯੋਗਦਾਨ ਪਾਉਂਦੇ ਹਾਂ। ਜਿਹੜੇ ਵਿੱਚ ਸ਼ਰਾਰਤੀ ਅਨਸਰ ਨੇ, ਉਹ ਮਤਲਬ ਕਿ ਸਿੱਖਾਂ ਨੂੰ ਵੀ ਮਾੜਾ ਕਹੀ ਜਾਂਦੇ ਨੇ, ਕਾਮਰੇਡਾਂ ਨੂੰ ਵੀ ਮਾੜਾ ਕਹੀ ਜਾਂਦੇ ਨੇ। ਪਰ ਜੇ ਇਹ ਪਾਰਟੀ ਗਰੀਬਾਂ ਵਾਸਤੇ, ਗਰੀਬ ਕਿਸਾਨਾਂ ਵਾਸਤੇ, ਛੋਟੇ ਮੁਲਾਜ਼ਮਾਂ ਵਾਸਤੇ ਉਹਨਾਂ ਦੀ ਲੜਾਈ ਲੜ ਰਹੀ ਹੈ, ਤਾਂ ਜੇ ਕਾਮਰੇਡ ਸ਼ਬਦ ਗਲਤ ਹੈ ਤਾਂ ਸਾਨੂੰ ਤਾਂ ਠੀਕ ਲੱਗਦਾ ਕਿ ਕਾਮਰੇਡ ਅਸੀਂ ਫਿਰ ਮਤਲਬ ਕਿ ਕਾਮਰੇਡ ਅਖਵਾ ਕੇ ਅਸੀਂ ਮਤਲਬ ਕਿ ਆਪਦੇ ਆਪ ਨੂੰ ਮਤਲਬ ਕਿ ਵਧੀਆ ਸਮਝਦੇ ਹਾਂ ਕਿ ਅਸੀਂ ਕਾਮਰੇਡ ਹਾਂ। ਕਿਉਂਕਿ ਹੋਰ ਬਹੁਤ ਜਥੇਬੰਦੀਆਂ ਨੇ, ਪਾਰਟੀਆਂ ਨੇ, ਜਿਵੇਂ ਕੋਈ ਵੱਡੀਆਂ ਪਾਰਟੀਆਂ ਨੇ, ਉਹਦਾ ਮਤਲਬ ਕਿ ਕੋਈ ਵੀ ਪਾਰਟੀ ਤੁਸੀਂ ਹੁਣ ਲਾ ਲਓ ਵੀ 4-5 ਮਹੀਨਿਆਂ ਤੋਂ ਮਨਰੇਗਾ ਦਾ ਕੰਮ ਜਿਹੜਾ ਕਿ ਮਜ਼ਦੂਰਾਂ ਦਾ ਚੁੱਲ੍ਹਾ ਹੀ ਮਤਲਬ ਕਿ ਮਨਰੇਗਾ ਦੇ ਨਾਲ ਚੱਲਦਾ ਸੀਗਾ, 4-5 ਮਹੀਨਿਆਂ ਤੋਂ ਬੰਦ ਪਿਆ। ਅਸੀਂ ਇਹ ਸਾਡੀ ਪਾਰਟੀ CPML liberation ਆ, ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ, ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਅਸੀਂ ਮਤਲਬ ਕਿ ਮੋਰਚਾ ਲਾਉਂਦੇ ਹਾਂ, ਧਰਨੇ ਲਾਉਂਦੇ ਹਾਂ ਵੀ ਇਹ ਕੰਮ ਨੂੰ ਮਤਲਬ ਕਿ ਹੁਣ ਸਰਕਾਰ ਇਸ ਕੰਮ ਨੂੰ ਬੰਦ ਕਰਨ ਜਾ ਰਹੀ ਹੈ। ਜਿਹੜੇ ਸਾਡੇ ਮਜ਼ਦੂਰ ਨੇ, ਜਿਵੇਂ ਕਿ 50 ਸਾਲ ਤੋਂ ਲਾ ਕੇ 60-65 ਸਾਲ ਤੱਕ ਕਿਉਂਕਿ ਹੁਣ ਤਾਂ ਮਜ਼ਦੂਰਾਂ ਨੂੰ ਵੀ ਮਤਲਬ ਕਿ ਦੇਖ ਕੇ ਲਿਜਾਂਦੇ ਨੇ, ਜਿਹੜਾ ਕੋਈ ਮਜ਼ਦੂਰ ਕੋਈ ਵਧੀਆ ਕੰਮ ਕਰਦਾ ਮਤਲਬ ਉਸੇ ਨੂੰ ਲੈ ਕੇ ਜਾਊਗਾ। ਜਿਹੜਾ ਇਹ ਮਨਰੇਗਾ ਦਾ ਕੰਮ ਹੈ, ਇਹਦੇ ਵਿੱਚ ਮਤਲਬ ਕਿ ਜਿਹੜਾ 60-65 ਸਾਲ ਦਾ ਮਤਲਬ ਕਿ ਉਹ ਵੀ ਕੰਮ ਕਰ ਲੈਂਦਾ। ਹੁਣ ਅਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਵਾਈਆਂ ਨੇ, ਸਾਡੇ ਕੋਲੇ ਮਜ਼ਦੂਰ ਮਤਲਬ ਕਿ ਰੋਏ ਨੇ, ਸਾਨੂੰ ਘਰ ਵੀ ਜਾ ਕੇ ਦਿਖਾਏ ਨੇ ਕਿ ਸਾਡੇ ਚੁੱਲ੍ਹੇ ਠੰਡੇ ਪਏ ਨੇ। ਜਮਾਂ ਸੱਚੀ ਮੁੱਚੀ ਤੁਸੀਂ ਜਾਣਿਓ, ਸਾਡਾ ਹੀ ਮਤਲਬ ਕਿ ਘਰੇ ਜਾ ਕੇ ਰੋਣ ਆ ਗਿਆ ਵੀ ਜੇ ਕੰਮ ਇਹ ਬੰਦ ਪਿਆ ਤਾਂ ਹੀ ਮਤਲਬ ਕਿ ਇਹਨਾਂ ਦੇ ਚੁੱਲ੍ਹੇ ਮਤਲਬ ਕਿ ਠੰਡੇ ਪਏ ਨੇ। ਕਿਉਂਕਿ ਜਿਹੜੇ ਸਾਡੇ ਗਰੀਬ ਮਜ਼ਦੂਰ ਨੇ, ਜਿਹੜੇ ਇਹ ਮਨਰੇਗਾ ਦੇ ਕੰਮ ਦੇ ਨਾਲ ਜੁੜੇ ਹੋਏ ਨੇ, ਤੁਸੀਂ ਲਾ ਲਓ ਵੀ ਜਿਹਨਾਂ ਨੂੰ ਸੌਦਾ ਪੱਤਾ ਮਤਲਬ ਕਿ ਇਸ ਕੰਮ ਦੇ ਰਾਹੀਂ ਮਿਲਦਾ ਸੀਗਾ ਕਿ ਜੇ ਕੰਮ ਚੱਲੂਗਾ ਤਾਂ ਮਤਲਬ ਕਿ ਉਹਨਾਂ ਦੇ ਚੁੱਲ੍ਹੇ ਚੱਲਣਗੇ, ਤਾਂ ਸੌਦਾ ਪੱਤਾ ਹੀ ਮਤਲਬ ਕਿ ਉਹਨਾਂ ਨੂੰ ਦੁਕਾਨਦਾਰ ਦਿੰਦਾ ਸੀਗਾ। ਹੁਣ ਮਤਲਬ ਕਿ ਉਹ ਤੋਂ ਵੀ ਉਹ ਕਤਰਾਉਣ ਲੱਗ ਗਏ ਵੀ ਜਦ ਇਹਨਾਂ ਦਾ ਕੰਮ ਹੀ ਬੰਦ ਹੋ ਗਿਆ।
ਨਹੀਂ ਚਲੋ ਪ੍ਰਧਾਨ ਜੀ, ਵਰਤਾਂਤ ਤਾਂ ਬਣੀ ਹੋਇਆ ਨਾ ਕਿ ਇੱਕ ਕਾਮਰੇਡ ਆ ਜਿਹੜੇ ਸਿੱਖਾਂ ਦੇ ਖਿਲਾਫ ਨੇ, ਇਹ ਕਿਉਂ ਬਣਿਆ ਹੋਇਆ ਫਿਰ?
ਜਿਹੜੇ ਵਿੱਚ ਕੁਛ ਆਪਾਂ ਜਿਵੇਂ ਕਹਿ ਲਈਏ BJP ਜਾਂ ਕਾਂਗਰਸ, ਇਹ ਮਤਲਬ ਕਿ ਇਹ ਨਹੀਂ ਕਹਿੰਦੀ ਹੈਗੀ ਵੀ ਕੋਈ ਮਜ਼ਦੂਰਾਂ ਨੂੰ ਉੱਚਾ ਚੱਕੇ, ਇਹਨਾਂ ਨੂੰ ਕੋਈ ਇਨਸਾਫ ਦਿਵਾਵੇ। ਇਹ ਵਿੱਚ ਕੋਈ ਆਪਣੇ ਬੰਦੇ ਪਾ ਕੇ ਇਹ ਮਤਲਬ ਕਿ ਕਾਮਰੇਡਾਂ ਨੂੰ ਮਾੜਾ ਕਹਾਉਂਦੇ ਨੇ, ਕਿਉਂਕਿ ਕਾਮਰੇਡ ਇੱਕ ਐਸੀ ਸ਼ਖਸੀਅਤ ਹੈ ਜਿਹੜੀ ਕਿ ਮਜ਼ਦੂਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ। ਸੋ ਹੋਰ ਜਿਵੇਂ ਕਹਿ ਦਈਏ ਆਪਾਂ, ਹੋਰ ਵੀ ਮਤਲਬ ਕਿ ਪੰਜਾਬ ਦੇ ਵਿੱਚ ਹੋਰ ਬਥੇਰੀਆਂ ਪਾਰਟੀਆਂ ਨੇ ਜਿਹੜੀਆਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਆਉਂਦੀਆਂ ਹੈਗੀਆਂ। ਇਕੱਲੀ ਕਾਮਰੇਡ ਨੇ ਜਿਹੜੇ ਮਤਲਬ ਕਿ ਮਜ਼ਦੂਰਾਂ ਦੇ ਹੱਕ ਦਿਵਾਉਂਦੇ ਨੇ, ਮਜ਼ਦੂਰਾਂ ਵਾਸਤੇ ਧਰਨੇ ਲਾਉਂਦੇ ਨੇ। ਪਰ ਅਸੀਂ ਕਾਮਰੇਡ ਵੀ ਹਾਂ, ਸਿੱਖ ਵੀ ਹਾਂ, ਸਾਡੀ ਜ਼ਮੀਰ ਜਾਗਦੀ ਹੈ, ਕਿਉਂਕਿ ਸਾਡੀ ਜ਼ਮੀਰ ਇਸ ਵਾਸਤੇ ਜਾਗਦੀ ਹੈ ਕਿ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਮਹਾਂਪਾਪ ਹੈ। ਸੋ ਅਸੀਂ ਇਸ ਕਰਕੇ ਪਾਰਟੀ ਦੇ ਵਿਚਾਰਾਂ ਦੇ ਨਾਲ ਖੜ੍ਹੇ ਹਾਂ। ਸਾਡੀ ਪਾਰਟੀ ਹੈ ਜਿਹੜੀ ਉਹ ਮਤਲਬ ਕਿ ਗਰੀਬਾਂ 'ਤੇ, ਗਰੀਬ ਕਿਸਾਨਾਂ 'ਤੇ, ਜਿਹੜੇ ਛੋਟੇ ਮੁਲਾਜ਼ਮ ਆ ਗਏ ਉਹਨਾਂ 'ਤੇ ਅੱਤਿਆਚਾਰ ਨਹੀਂ ਸਹਿੰਦੀ ਹੈਗੀ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ।
ਤੇ ਪ੍ਰਧਾਨ ਜੀ, ਮਤਲਬ ਤੁਸੀਂ ਚਲੋ ਇਹ ਕਿਹਾ ਕਿ ਤੁਹਾਡੀ ਪਾਰਟੀ ਖੜਦੀ ਹੈ, ਕਿ ਕਦੇ ਮਤਲਬ ਜਿਹੜੇ ਸਾਡੇ ਬੰਦੀ ਸਿੰਘ ਨੇ ਤੁਸੀਂ ਕਹਿ ਉਹਨਾਂ ਦਾ ਸਾਥ ਦਿੱਤਾ? ਅਤੇ ਇੱਕ ਗੱਲ ਮੈਨੂੰ ਹੋਰ ਪਤਾ ਚੱਲੀ, ਜਿਹੜੀ ਤੁਸੀਂ ਪਾਰਟੀ 'ਚੋਂ ਭਾਈ ਜਸਵੰਤ ਸਿੰਘ ਖਾਲੜਾ ਜੀ ਵੀ ਕਿਸੇ ਨਾ ਸਮੇਂ ਇਹਦੇ ਜੋ ਸ਼ੁਰੂਆਤੀ ਦੌਰ 'ਚ ਰਹੇ ਨੇ ਇਹਦੇ ਵਿੱਚ, ਅਤੇ ਇੱਕ ਤੁਸੀਂ ਬੰਦੀ ਸਿੰਘਾਂ ਲਈ ਲੜਾਈ ਕੀ ਕੌਮੀ ਇਨਸਾਫ ਮੋਰਚੇ ਦਾ ਵੀ ਸਾਥ ਦੇ ਰਹੇ ਹੋ ਤੁਸੀਂ?
ਹਾਂਜੀ, ਦਿੰਦੇ ਹਾਂ ਅਸੀਂ। ਕੌਮੀ ਇਨਸਾਫ ਮੋਰਚਾ ਜਿੱਥੇ ਮਤਲਬ ਕਿ ਸੱਦਾ ਦਿੰਦੇ ਨੇ। ਹੁਣ ਕੌਮੀ ਇਨਸਾਫ ਮੋਰਚੇ ਦੇ ਵਿੱਚ ਤੁਸੀਂ ਲਾ ਲਓ ਵੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਕਿਹੜਾ ਮਤਲਬ ਕਿ ਵੱਡਾ ਕੋਈ ਮਤਲਬ ਕਿ ਧਨਾਢ ਖੜ੍ਹਿਆ ਉੱਥੇ। ਸਾਡੇ ਐਸੀਆਂ ਦੇ ਵਿੱਚੋਂ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਜਿਹੜੇ ਸਾਡੇ ਨਿਹੰਗ ਸਿੰਘ ਨੇ, ਉਹੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਮਤਲਬ ਕਿ ਡਟ ਕੇ ਖੜ੍ਹੇ ਨੇ, ਦਿਨ ਰਾਤ ਮਤਲਬ ਕਿ ਮੋਰਚਾ ਉਹਨਾਂ ਨੇ ਲਾਇਆ ਹੋਇਆ। ਉਹ ਵੀ ਮਤਲਬ ਕਿ ਸਾਡੇ ਐਸੀਆਂ ਦੇ ਵਿੱਚੋਂ ਨੇ। ਹੁਣ ਜੇ ਮਤਲਬ ਕਿ ਕਹਿ ਦਈਏ ਉੱਥੇ ਕੋਈ ਕਿਹੜਾ ਮਤਲਬ ਕਿ ਧਨਾੜ ਖੜਿਆ ਉੱਥੇ, ਉਹ ਵੀ ਸਾਡੇ ਐਸਸੀ ਨੇ। ਜਦੋਂ ਕੋਈ ਮਤਲਬ ਕਿ ਸੱਦਾ ਦਿੰਦੇ ਨੇ, ਅਸੀਂ ਸਾਡੇ ਗਾਤਰਾ ਪਾਇਆ ਸੀ ਸਿੰਘਾਂ ਸਿੱਖਾਂ ਅਸੀਂ।
ਨਹੀਂ, ਸਿੱਖ ਤਾਂ ਜਾਤ ਪਾਤ ਨੂੰ ਮੰਨਦੇ ਨਹੀਂ, ਫਿਰ ਤੁਸੀਂ ਕਿਵੇਂ ਐਸਸੀ ਕਿਵੇਂ ਕਹਿ ਰਹੇ ਹੋ ਮਤਲਬ?
ਨਹੀਂ ਨਹੀਂ, ਐ ਨਹੀਂ ਜੀ, ਅਸੀਂ ਐਸਸੀ ਕਹਿ ਰਹੇ ਵੀ ਐਸਸੀ ਮਤਲਬ ਕਿ ਐਸਸੀ ਐਸਸੀ ਨਹੀਂ ਕਹਿ ਰਹੇ ਜੀ, ਮਤਲਬ ਕਿ ਆ ਤਾਂ ਮਜ਼ਦੂਰਾਂ ਦੇ ਨੇ ਨਾ, ਮਜ਼ਦੂਰਾਂ ਦੇ ਵਿੱਚੋਂ ਆ ਗਏ ਨਾ ਜੀ, ਸਾਡੇ ਮਜ਼ਦੂਰਾਂ ਦੇ ਵਿੱਚ ਨੇ ਉਹ ਰਾਜਾ ਰਾਜ ਸਿੰਘ ਜੀ, ਕੌਮੀ ਮਤਲਬ ਕਿ ਇਨਸਾਫ ਮੋਰਚੇ ਨੂੰ ਉਹ ਚਲਾ ਰਹੇ ਨੇ।
ਹਾਂ ਹਾਂ। ਅੱਛਾ। ਤੇ ਇੱਕ ਤੁਹਾਨੂੰ ਪਿੱਛੇ ਮਸਲਾ ਪੰਜਾਬ 'ਚ ਫਿਲਹਾਲ ਉੱਠਿਆ ਹੋਇਆ ਵੀ ਹੈ, ਬਈਏ ਭਜਾਓ ਪੰਜਾਬ ਬਚਾਓ। ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਮਤਲਬ ਭਈਆਂ ਨੂੰ ਭਜਾਉਣ ਦੇ ਹੱਕ 'ਚ ਨੇ ਤੇ ਬਹੁਤ ਸਾਰੀਆਂ ਨਹੀਂ ਵੀ। ਕਾਮਰੇਡ ਵਿਰੋਧ ਕਰ ਰਹੇ ਨੇ ਭਈਆਂ ਨੂੰ, ਮੈਂ ਭਈਆ ਸ਼ਬਦ ਵਰਤੋਂ ਮਾਫੀ ਮੰਗਦਾ, ਪ੍ਰਵਾਸੀ ਉਹਨਾਂ ਨੂੰ ਜਿਹੜੇ ਪੰਜਾਬ 'ਚ ਕਹਿੰਦੇ ਨਹੀਂ ਭਜਾਉਣਾ ਚਾਹੀਦਾ। ਕੀ ਤੁਹਾਡਾ ਕੀ ਇਹਦੇ 'ਤੇ ਪੱਖ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ 'ਚ ਭਜਾਉਣਾ ਚਾਹੀਦਾ?
ਅਸੀਂ ਤਾਂ ਪਹਿਲਾਂ ਵੀ ਬੋਲ ਰਹੇ ਹਾਂ ਕਿ ਜਿਹੜਾ ਇਹ ਪ੍ਰਵਾਸੀ ਵਿੱਚ ਕਹਿ ਰਹੇ ਨੇ ਵੀ ਪ੍ਰਵਾਸੀਆਂ ਨੂੰ ਭਜਾਓ, ਰੁਜ਼ਗਾਰ ਬਚਾਓ, ਨੰਬਰ ਇੱਕ ਤਾਂ ਮਤਲਬ ਕਿ ਇਹਨਾਂ ਵਾਸਤੇ ਕਹਿਣੀ ਗਲਤ ਹੈ ਕਿ ਪ੍ਰਵਾਸੀ ਸ਼ਬਦ ਹੈ ਜਿਹੜਾ, ਜਿਹੜੇ ਆਪਣੇ ਬੀਬੀਆਂ ਜਾਂ ਮਤਲਬ ਕਿ ਆਪਣੇ ਵੀਰ ਬਾਹਰ ਗਏ ਹੋਏ ਨੇ ਵਿਦੇਸ਼ ਦੇ ਵਿੱਚ, ਉਹ ਮਤਲਬ ਕਿ ਪ੍ਰਵਾਸੀ ਨੇ, ਨਾ ਕਿ ਇਹ ਪ੍ਰਵਾਸੀ ਨੇ। ਇਹ ਤਾਂ ਆਪਦੇ ਦੇਸ਼ ਦੇ ਵਿੱਚ ਰਹਿ ਰਹੇ ਨੇ, ਇਹ ਕਿਹੜੇ ਹਿਸਾਬ ਨਾਲ ਪ੍ਰਵਾਸੀ ਹੋ ਗਏ? ਇਹ ਪ੍ਰਵਾਸੀ ਨਹੀਂ ਹੈਗੇ, ਇਹ ਆਪਣੇ ਦੇਸ਼ ਦੇ ਵਸੰਦੇ ਨੇ, ਇਹ ਕੋਈ ਪ੍ਰਵਾਸੀ ਨਹੀਂ ਹੈਗੇ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਬਿਆਨ ਵੀ ਦੇ ਚੁੱਕੇ ਹਾਂ ਕਿ ਜਿਹੜੇ ਇਹ ਸਾਡੇ ਜਾਂ ਕੋਈ ਮਤਲਬ ਕਿ ਸਾਡੇ ਵੀਰ ਮਤਲਬ ਕਿ ਇੱਥੇ ਆਏ ਹੋਏ ਨੇ ਕੰਮ ਕਰਨ ਵਾਸਤੇ, ਮਜ਼ਦੂਰ ਆਪਣਾ ਕੰਮ ਛੱਡ ਕੇ, ਜਿਹੜੇ ਸਾਡੇ ਮਤਲਬ ਕਿ ਯੂਪੀ ਬਿਹਾਰ ਦੇ ਵਿੱਚ ਬੈਠੇ ਨੇ, ਉਹਨਾਂ ਨੇ ਤਾਂ ਮਤਲਬ ਕਿ ਸ਼ੈਲਰ ਵੀ ਲਾ ਰੱਖੇ ਨੇ, ਫੈਕਟਰੀਆਂ ਲਾ ਰੱਖੀਆਂ ਨੇ, ਜ਼ਮੀਨਾਂ ਖਰੀਦ ਰੱਖੀਆਂ ਨੇ। ਜੇ ਮਤਲਬ ਕਿ ਆਪਾਂ ਕਹਿ ਦਈਏ ਚੂੜੀਆਂ ਤਾਂ ਕਿਸੇ ਦੇ ਪਾਈਆਂ ਨਹੀਂ ਹੋਈਆਂ, ਜੇ ਆਪਾਂ ਇੱਥੋਂ ਮਤਲਬ ਕਿ ਇਹਨਾਂ ਨੂੰ ਭਜਾਵਾਂਗੇ ਤਾਂ ਮਤਲਬ ਕਿ ਆਪਣੀ ਤਾਂ ਗਿਣਤੀ ਬਹੁਤ ਘੱਟ ਹੈ, ਉਹਨਾਂ ਦੀ ਤਾਂ ਗਿਣਤੀ ਬਹੁਤ ਜ਼ਿਆਦਾ ਹੈ। ਤਾਂ ਤੁਸੀਂ ਮਤਲਬ ਕਿ ਉਹੀ 84 ਵਾਲਾ ਦੌਰ, ਕਿਉਂਕਿ ਉਦੋਂ ਵੀ ਮਜ਼ਲੂਮ ਨੇ ਜਿਹੜੇ ਮਤਲਬ ਕਿ ਬੱਚੇ ਨਿਰਦੋਸ਼ ਮਰੇ ਨੇ ਵਿੱਚ, ਜਿਹੜੇ ਹੁਣ ਮਤਲਬ ਕਿ ਇਹ ਸ਼ਰਾਰਤੀ ਅਨਸਰ ਨੇ, ਇਹ 84 ਵਾਲਾ ਦੌਰ ਫੇਰ ਮੁੜ ਤੋਂ ਮਤਲਬ ਕਿ ਦੁਹਰਾਉਣਾ ਚਾਹੁੰਦੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜਿਹੜੇ ਇਹ ਸ਼ਰਾਰਤ ਕਰ ਰਹੇ ਨੇ ਵੀ ਇਹ ਤੋਂ ਬਾਜ਼ ਆ ਜਾਓ, ਕਿਉਂਕਿ ਕੰਮ ਕਰਨ ਦਾ ਹੱਕ ਸਭ ਨੂੰ ਹੈ। ਕਿਉਂਕਿ ਜਿੱਥੇ ਹੁਣ ਆਪਣੇ ਜਿਹੜੇ ਬਾਹਰ ਮਤਲਬ ਕਿ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਵਾਸਤੇ ਗਏ ਨੇ, ਵੀਜ਼ੇ ਲਵਾ ਕੇ ਜਾਂਦੇ ਨੇ, ਇੱਥੇ ਦਿਹਾੜੀ ਉਹਨਾਂ ਨੂੰ ਮਤਲਬ ਘੱਟ ਮਿਲਦੀ ਹੈ, ਉੱਥੇ ਜ਼ਿਆਦਾ ਮਿਲਦੀ ਹੈ, ਤਾਂ ਕਰਕੇ ਗਏ ਨੇ। ਉੱਧਰ ਜਿਹੜੇ ਇਹ ਆਏ ਹੋਏ ਨੇ ਯੂਪੀ ਬਿਹਾਰ ਤੋਂ, ਉੱਧਰ ਇਹਨਾਂ ਨੂੰ ਦਿਹਾੜੀ ਘੱਟ ਮਿਲਦੀ ਹੈ, ਇੱਥੇ ਜ਼ਿਆਦਾ ਮਿਲਦੀ ਹੈ। ਨੰਬਰ ਇੱਕ ਤਾਂ ਤੁਸੀਂ ਲਾ ਲਓ ਵੀ ਜਿਹੜੇ ਮਤਲਬ ਕਿ ਇੱਥੇ ਰੇਹੜੀਆਂ ਲਾਉਂਦੇ ਨੇ, ਗੋਲ ਗੱਪੇ ਜਾਂ ਮਤਲਬ ਕਿ ਆਹ ਬਰਗਰ ਵਗੈਰਾ, ਮਤਲਬ ਕਿ ਇਹ ਰੇਹੜੀਆਂ ਲਾਉਂਦੇ ਨੇ, ਆਪਣੇ ਜਿਹੜੇ ਪੰਜਾਬੀ ਲੋਕ ਨੇ ਇਹ ਕੰਮ ਕਰਕੇ ਰਾਜੀ ਨਹੀਂ ਹੈਗੇ।
ਜਾਂ ਮਤਲਬ ਕਿ ਝੋਨਾ ਲਾਉਣ ਵਾਸਤੇ ਆਉਂਦੇ ਨੇ। ਆਪਣੇ ਤਾਂ ਜਿਹੜੇ ਮਤਲਬ ਕਿ ਮਜ਼ਦੂਰ ਨੇ, ਹੁਣ ਪੰਜਾਬ ਦੇ ਵਿੱਚ ਤਾਂ ਮਤਲਬ ਕਿ ਹੋਰ ਜਾਂ ਕੋਈ ਸਬਜ਼ੀ ਲਾ ਲਓ ਜਾਂ ਕੋਈ ਹੋਰ ਮਤਲਬ ਕਿ ਫਸਲ ਲਾ ਲਓ, ਬੀਜਣੀ ਹਟ ਕੇ ਕਿਸਾਨ ਇਕੱਲਾ ਮਤਲਬ ਕਿ ਝੋਨੇ 'ਤੇ ਨਿਰਭਰ ਹੋ ਗਏ। ਜੇ ਆਪਾਂ ਲਾਈਏ ਵੀ ਜੇ ਆਪਾਂ ਇਹਨਾਂ ਨੂੰ ਮਤਲਬ ਕਿ ਚਲੋ ਲਾਈਏ ਆਪਾਂ ਵੀ ਭੇਜ ਹੀ ਦਈਏ ਵੀ ਸਾਰਾ ਝੋਨਾ, ਫਿਰ ਆਪਣੇ ਪੰਜਾਬੀ ਦਾ ਲਾ ਵੀ ਨਹੀਂ ਸਕਦੇ ਹੈਗੇ। ਆਪਣਾ ਪੰਜਾਬੀ ਹੈ ਜਿਹੜਾ ਵੱਧ ਤੋਂ ਵੱਧ ਮਹੀਨਾ ਜਾਂ ਸਵਾ ਮਹੀਨਾ ਮਤਲਬ ਕਿ ਝੋਨੇ ਨੂੰ ਲਾ ਲੂਗਾ। ਇਹ ਕੰਮ ਨੂੰ ਮਤਲਬ ਕਿ ਜਿਹੜੇ ਝੋਨੇ ਦੇ ਕੰਮ ਨੂੰ ਮਹੀਨਾ ਸਵਾ ਮਹੀਨੇ ਕਰ ਸਕਦਾ, ਇੱਦੋਂ ਵੱਧ ਨਹੀਂ ਕਰ ਸਕਦਾ ਹੈਗਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਝੋਨਾ ਲੱਗਦਾ। ਜਿਹੜੇ ਇਹ ਮਤਲਬ ਕਿ ਯੂਪੀ ਬਿਹਾਰ ਤੋਂ ਆਉਂਦੇ ਨੇ ਸਾਡੇ ਵੀਰ, ਇਹਨਾਂ ਤੋਂ ਬਿਨਾਂ ਮਤਲਬ ਕਿ ਕੰਮ ਨਹੀਂ ਹੁੰਦਾ ਹੈਗਾ। ਜਿਹੜਾ ਆਪਾਂ ਕੰਮ ਕਹਿ ਦਈਏ ਵੀ ਸਾਡਾ ਇਹ ਰੁਜ਼ਗਾਰ ਮਾਰ ਰਹੇ ਨੇ, ਇਹਨਾਂ ਨੇ ਕਦੋਂ ਰੋਕਿਆ ਭਾਈ ਤੁਸੀਂ ਮਤਲਬ ਕਿ ਸਾਡੇ ਵਾਲਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ, ਜਿਹੜੀਆਂ ਮਤਲਬ ਕਿ ਰੇਹੜੀਆਂ ਗੋਲ ਗੱਪੇ ਦੀਆਂ ਜਾਂ ਮਤਲਬ ਕਿ ਬਰਗਰਾਂ ਦੀਆਂ ਅਸੀਂ ਲਾ ਰਹੇ ਹਾਂ, ਵੀ ਤੁਸੀਂ ਨਾ ਲਾਓ। ਹਾਂ, ਅਸੀਂ ਇੱਕ ਗੱਲ ਕਹਿੰਦੇ ਹਾਂ ਵੀ ਜਿਹੜੇ ਸਾਡੇ ਪੰਜਾਬੀ ਨੇ, ਉਹ ਸਾਡਾ ਜੇ ਪੰਜਾਬੀ ਮਤਲਬ ਕਿ ਆ ਬਰਗਰਾਂ ਦੀ ਜਾਂ ਗੋਲ ਗੱਪੇ ਦੀ ਰੇਹੜੀ ਲਾਉਂਦਾ ਤਾਂ ਉਹਨੂੰ ਪਹਿਲ ਦੇ ਦੇਣ। ਜੇ ਉਹਨਾਂ ਕੋਲੇ ਮਤਲਬ ਕਿ ਗਾਹਕ ਜਾਊਗਾ ਉਹਨਾਂ ਕੋਲ ਖਾਣ ਵਾਸਤੇ ਜਾਊਗਾ ਨਹੀਂ, ਉਹ ਭਾਈ ਆਪਦੇ ਦੇਸ਼ ਦੇ ਵਿੱਚ ਮਤਲਬ ਕਿ ਆਪ ਹੀ ਮਤਲਬ ਕਿ ਯੂਪੀ ਬਿਹਾਰ ਦੇ ਵਿੱਚ ਮਤਲਬ ਕਿ ਆਪੇ ਵਾਪਸ ਵਗ ਜਾਣਗੇ ਉਹ। ਪਰ ਆਪਣਾ ਇਹ ਹੱਕ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਡੰਡੇ ਦੇ ਜ਼ੋਰ 'ਤੇ ਵੀ ਇੱਥੋਂ ਭਜਾ ਦਾਂਗੇ, ਇਹ ਕੰਮ ਨਹੀਂ ਹੋ ਸਕਦਾ ਹੈਗਾ। ਆਪਾਂ ਕਿਸੇ ਨੂੰ ਭਜਾ ਨਹੀਂ ਸਕਦੇ ਹੈਗੇ। ਇਹ ਆਪਣੇ ਦੇਸ਼ ਦੇ, ਭਾਰਤ ਦੇਸ਼ ਦੇ ਵਾਸੀ ਨੇ, ਇਹ ਜਿੱਥੇ ਵੀ ਜਾ ਕੇ ਕੰਮ ਕਰ ਸਕਦੇ ਨੇ। ਆਪਾਂ ਵੀ ਕਿਤੇ ਵੀ ਜਾ ਕੇ ਆਪਾਂ ਕੰਮ ਕਰ ਸਕਦੇ ਹਾਂ। ਇਹ ਆਪਣਾ ਅਧਿਕਾਰ ਹੈ, ਆਪਣਾ ਦੇਸ਼ ਹੈ ਜੋ ਭਾਰਤ ਦੇਸ਼ ਹੈ, ਆਪਣਾ ਆਜ਼ਾਦ ਦੇਸ਼ ਹੈ। ਜਿੱਥੇ ਵੀ ਜਾ ਕੇ ਜਿਹੜੀ ਮਰਜ਼ੀ ਸਟੇਟ ਦੇ ਵਿੱਚ ਜਾ ਕੇ ਮਤਲਬ ਕੰਮ ਕਰ ਸਕਦੇ।
ਸੋ ਅਸੀਂ ਤੁਹਾਡੀ ਇੱਕ ਗੱਲ ਜੋ ਅਗਲੀ ਗੱਲਬਾਤ ਭਾਈ ਦਰਸ਼ਨ ਸਿੰਘ ਜੀ ਕੋਟਫੱਤਾ ਨਾਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਭਾਈ ਦਰਸ਼ਨ ਸਿੰਘ ਜੀ ਕੋਟਫੱਤਾ ਜਿਹੜੇ ਨੇ, ਪਰਮਿੰਦਰ ਸਿੰਘ ਝੋਟਾ ਜੋ ਉਹਨਾਂ ਦੀ ਨਸ਼ਾ ਐਂਟੀ ਡਰੱਗ ਫੋਰਸ ਹੈ ਉਹਦੇ ਮੈਂਬਰ ਵੀ ਨੇ, ਅਤੇ ਉਹਨਾਂ ਨਾਲ ਮਤਲਬ ਪਿਛਲੇ ਦਿਨ ਜੋ ਸੰਘਰਸ਼ ਚੱਲਿਆ ਉਹਦੇ ਵਿੱਚ ਇਹਨਾਂ ਨੇ ਡਟ ਕੇ ਸਾਥ ਵੀ ਦਿੱਤਾ। ਸੋ ਮੈਂ ਚਾਹੂੰਗਾ ਭਾਈ ਦਰਸ਼ਨ ਸਿੰਘ ਜੀ, ਤੁਸੀਂ ਥੋੜ੍ਹਾ ਜਿਹਾ ਮਤਲਬ ਆਪਣਾ ਜੋ ਆਪਣੇ ਬਾਰੇ ਜਾਣਕਾਰੀ ਦਿਓ, ਉਹ ਮੁਹਿੰਮ ਨਾਲ ਕਿਵੇਂ ਜੁੜੇ ਅਤੇ ਤੁਸੀਂ ਵੀ ਕਾਮਰੇਡ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟਫੱਤਾ, ਨਾਮ ਗਿਆਨੀ ਦਰਸ਼ਨ ਸਿੰਘ। ਅਸੀਂ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਹਾਂ, ਜੋ ਕਿ ਪਹਿਲਾਂ ਵੀ ਅਸੀਂ ਡਟ ਕੇ ਇੱਕ ਮੋਰਚਾ ਲਾਇਆ ਮਾਨਸਾ ਜ਼ਿਲ੍ਹੇ ਦੇ ਵਿੱਚ। 8 ਮਹੀਨੇ ਲਗਾਤਾਰ ਮੋਰਚਾ ਲੱਗਿਆ ਰਿਹਾ ਸਾਡਾ ਚਿੱਟੇ ਦੇ ਖਿਲਾਫ। ਬਹੁਤ ਹੀ ਇੱਥੋਂ ਦੁਕਾਨਦਾਰ ਸੀ ਜੋ ਚਿੱਟਾ ਵੇਚ ਰਹੇ ਸੀਗੇ, ਉਹਨਾਂ 'ਤੇ ਵੀ ਬਹੁਤ ਠੱਲ੍ਹ ਪਾਈ। ਅਤੇ ਹੋਰ ਵੀ ਨਗਰਾਂ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਚਿੱਟੇ ਵਾਲਾ ਮਿਲਦਾ ਸੀ ਜਾਂ ਕੋਈ ਮੰਨ ਲਾ ਨਸ਼ੇ ਦੇ ਨਾਲ ਕੋਈ ਓਵਰਡੋਜ਼ ਦੇ ਨਾਲ ਮੌਤ ਹੁੰਦੀ ਸੀਗੀ, ਉੱਥੇ ਵੀ ਅਸੀਂ ਜਾ ਕੇ ਮਦਦ ਕਰਦੇ, ਉਹਨਾਂ ਨੂੰ ਸੰਭਾਲ ਕਰਦੇ। ਹੁਣ ਮੇਰਾ ਮੁੰਡਾ ਵੀ ਇੱਕ 24-25 ਸਾਲ ਦਾ ਸੀਗਾ, ਉਹ ਵੀ ਇਸ ਚਿੱਟੇ ਦੀ ਭੇਟ ਚੜ੍ਹ ਗਿਆ। ਪ੍ਰਵਿੰਦਰ ਸਿੰਘ ਝੋਟੇ ਨੇ ਆਪ ਅਰਥੀ ਨੂੰ ਮੋਢਾ ਲਾਇਆ। ਦੇਖ ਲਓ ਕਿੱਥੇ ਹੁਣ ਮੰਨ ਲਾ ਪਿਤਾ ਦੀ ਅਰਥੀ ਪੁੱਤ ਨੇ ਲੈ ਕੇ ਜਾਣੀ ਸੀਗੀ, ਕਿੱਥੇ ਸਾਨੂੰ ਆਪਦੇ ਬੇਟਿਆਂ ਦੀਆਂ ਅਰਥੀਆਂ ਚੱਕਣੀਆਂ ਪੈ ਰਹੀਆਂ। ਬਹੁਤ ਹੀ ਇਹ ਮਾੜੀਆਂ ਸਰਕਾਰਾਂ ਦੇ ਕੰਮ ਹੈ ਜੋ ਛੇਵਾਂ ਦਰਿਆ ਲਿਆਂਦਾ ਗਾ ਨਸ਼ੇ ਦਾ। ਅਸੀਂ ਸਰਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਠੱਲ੍ਹ ਪਾਓ ਇਹਦੇ ਉੱਤੇ, ਅਤੇ ਬਹੁਤ ਹੀ ਜ਼ਿਆਦਾ ਸਾਡੇ ਘਰਾਂ ਦੇ ਘਰ ਬਰਬਾਦ ਹੋਈ ਜਾਂਦੇ ਆ। ਅਤੇ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸਰਦਾਰ ਪਰਵਿੰਦਰ ਸਿੰਘ ਝੋਟੇ ਦਾ ਸਾਥ ਦਿਓ। ਬਹੁਤ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਤੇ ਭਾਈ ਸਾਹਿਬ, ਜਿਹੜਾ ਮੈਂ ਸਵਾਲ ਪੁੱਛ, ਤੁਸੀਂ ਵੀ ਕਾਮਰੇਡ ਹੋ?
ਹਾਂਜੀ, ਅਸੀਂ ਵੀ ਕਾਮਰੇਡ ਹਾਂ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਇਹਦੇ ਵਿੱਚ ਸਾਲ ਹੋ ਗਿਆ ਜੀ ਕਾਮਰੇਡਾਂ ਦੇ ਨਾਲ।
ਮਤਲਬ ਤੇ ਭਾਈ ਸਾਹਿਬ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕਾਮਰੇਡਾਂ ਦੇ ਵਿੱਚ?
ਹਾਂਜੀ, ਸਾਨੂੰ।
ਮੈਨੂੰ ਘੱਟੋ ਘੱਟ ਹੋ ਗਈ ਮਤਲਬ ਕਿ 26-27 ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ, ਤੁਹਾਨੂੰ ਮਤਲਬ ਜ਼ਿਆਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਸੋ ਸਾਡੇ ਨਾਲ ਮਤਲਬ ਇਹ ਸਨ, ਸੋ ਇਹ ਸਾਡੇ ਨਾਲ ਇਹ ਸਨ ਭਾਈ ਤਰਸੇਮ ਸਿੰਘ ਜੀ ਤੇ ਭਾਈ ਦਰਸ਼ਨ ਸਿੰਘ ਜੀ ਕੋਟਫੱਤਾ। ਤੇ ਤਰਸੇਮ ਖਾਲਸਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦਿੱਤਾ। ਸੋ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਸਾਡੀ ਵੀਡੀਓ ਦੇਖਣ ਲਈ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਲਾਈਕ ਕਰੋ। ਸੋ ਧੰਨਵਾਦ ਜੀ ਤੁਹਾਡਾ।